बिट्टू जी, Bikram Singh Majithia की एक बार फिर गिरफ्तारी किस तरीके से आप देख रहे हैं?
ਇਹ ਸਾਰਾ ਡਰਾਮਾ ਹੈ, ਇਹ ਟੋਟਲ ਗੁੰਮਰਾਹ ਕਰਨ ਵਾਲਾ ਕੰਮ ਆ। ਅੱਜ ਕਿੰਨਾ ਚਿਰ ਹੋ ਗਿਆ ਜੀ? ਅੱਜ ਸਾਢੇ ਤਿੰਨ ਸਾਲ ਹੋ ਗਏ। ਉਦੋਂ ਪਹਿਲਾਂ ਕਾਂਗਰਸ ਸਰਕਾਰ ਸੀ, ਕਿੰਨੀਆਂ ਐਸਟੀਐਫ ਬਣੀਆਂ, ਕਿੰਨੇ ਡੀਜੀਪੀ ਬਦਲ ਗਏ, ਕਿੰਨੀਆਂ ਵਿਜੀਲੈਂਸ ਚੀਫ ਬਦਲ ਗਏ, ਹੋਇਆ ਕੀ? ਉਹਨਾਂ ਨੂੰ ਰਿਲੀਫ ਹਾਈ ਕੋਰਟ ਵੀ ਦਿੰਦਾ ਰਿਹਾ, ਸੁਪਰੀਮ ਕੋਰਟ ਵੀ ਦਿੰਦਾ ਰਿਹਾ। ਇਹਦਾ ਮਤਲਬ ਕੀ ਆ? ਤੁਸੀਂ, ਮੈਂ ਆਮ ਆਦਮੀ ਪਾਰਟੀ ਤੋਂ ਜਵਾਬ ਮੰਗਦਾ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਤੋਂ ਜਵਾਬ ਮੰਗਦਾ ਕਿ ਸਾਢੇ ਤਿੰਨ ਸਾਲ 'ਚ ਮਜੀਠੀਆ ਸਾਹਿਬ ਦੇ ਖਿਲਾਫ ਇੱਕ ਸਬੂਤ ਨਹੀਂ ਤੁਸੀਂ ਪੇਸ਼ ਕਰ ਗਏ। ਕੀ ਤੁਹਾਡਾ ਡੀਜੀਪੀ ਕਰ ਰਿਹਾ? ਕੀ ਤੁਹਾਡਾ ਏਜੀ ਆਫਿਸ ਕਰ ਰਿਹਾ? ਕੀ ਤੁਹਾਡੀ ਵਿਜੀਲੈਂਸ ਕਰ ਰਹੀ ਆ? ਫੜ ਕੇ ਅੰਦਰ ਲੈ ਜਾਂਦੇ, ਬੇਲ ਹੋ ਜਾਂਦੀ ਆ। ਤਮਾਸ਼ਾ ਕੀ ਆ ਇਹ? ਇਹਦੇ ਨਾਲ ਮਜੀਠੀਆ ਸਾਹਿਬ ਨੂੰ ਫਾਇਦਾ ਹੀ ਹੋ ਰਿਹਾ ਏ। ਉਹ ਬਿਲਕੁਲ ਇਸ ਚੀਜ਼ ਨਾਲ ਉਹਨਾਂ ਨੂੰ ਕੋਰਟ 'ਚ ਵੀ ਭਾਈ ਥੋਤੋਂ ਕੁਝ ਉਹਨਾਂ ਦੇ ਖਿਲਾਫ ਸਬੂਤ ਤਾਂ ਪੇਸ਼ ਨਹੀਂ ਹੁੰਦਾ, ਤੁਸੀਂ ਉਹਨਾਂ ਨੂੰ ਪਾਕ ਸਾਫ਼ ਕਰ ਰਹੇ ਹੋ ਇਹ ਕੰਮ ਕਰਕੇ।
शिरोमणि अकाली दल के वरिष्ठ नेता Bikram Singh Majithia को Punjab पुलिस ने गिरफ्तार किया है। हमारे साथ बातचीत करने के लिए बीजेपी के वरिष्ठ नेता रवनीत सिंह बिट्टू जी हैं। बिट्टू जी, Bikram Singh Majithia की एक बार फिर गिरफ्तारी किस तरीके से आप देख रहे हैं?
ਇਹ ਸਾਰਾ ਡਰਾਮਾ ਹੈ, ਇਹ ਟੋਟਲ ਗੁੰਮਰਾਹ ਕਰਨ ਵਾਲਾ ਕੰਮ ਆ। ਅੱਜ ਕਿੰਨਾ ਚਿਰ ਹੋ ਗਿਆ ਜੀ? ਅੱਜ ਸਾਢੇ ਤਿੰਨ ਸਾਲ ਹੋ ਗਏ। ਉਦੋਂ ਪਹਿਲਾਂ ਕਾਂਗਰਸ ਸਰਕਾਰ ਸੀ, ਕਿੰਨੀਆਂ ਐਸਟੀਐਫ ਬਣੀਆਂ, ਕਿੰਨੇ ਡੀਜੀਪੀ ਬਦਲ ਗਏ, ਕਿੰਨੀਆਂ ਵਿਜੀਲੈਂਸ ਚੀਫ ਬਦਲ ਗਏ, ਹੋਇਆ ਕੀ? ਕਿਸੇ ਕੋਰਟ ਦੇ ਵਿੱਚ ਉਹਨਾਂ ਨੂੰ ਰਿਲੀਫ ਹਾਈ ਕੋਰਟ ਵੀ ਦਿੰਦਾ ਰਿਹਾ, ਸੁਪਰੀਮ ਕੋਰਟ ਵੀ ਦਿੰਦਾ ਰਿਹਾ। ਇਹਦਾ ਮਤਲਬ ਕੀ ਆ? ਤੁਸੀਂ, ਮੈਂ ਆਮ ਆਦਮੀ ਪਾਰਟੀ ਤੋਂ ਜਵਾਬ ਮੰਗਦਾ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਤੋਂ ਜਵਾਬ ਮੰਗਦਾ। ਤੁਸੀਂ ਦੱਸੋ, ਤੁਸੀਂ ਕਿਉਂ ਅੱਜ ਤੱਕ ਮਜੀਠੀਆ ਸਾਹਿਬ ਦੇ ਖਿਲਾਫ ਕੁਝ ਸਬੂਤ ਪੇਸ਼ ਨਹੀਂ ਕਰ ਸਕੇ? ਕਿਉਂ? ਅਸਲੀ ਗੱਲ ਤਾਂ ਇਹ ਵੀ ਜੇ ਸਜ਼ਾ ਹੋਊਗੀ, ਪੁਲਿਸ ਤਾਂ ਧੱਕੇ ਨਾਲ ਫੜ ਕੇ ਜਿਹਨੂੰ ਮਰਜ਼ੀ ਲੈ ਜੇ, ਦੋ ਚਾਰ ਦਿਨਾਂ ਬਾਅਦ ਬੇਲ ਹੋ ਜਾਂਦੀ ਆ। ਮੈਂ ਕੁਐਸਚਨ ਤੁਹਾਡੇ ਰਾਹੀਂ, ਮੈਂ ਸਪੋਕਸਪਰਸਨ ਜਿਹੜੇ ਬੋਲਣਗੇ ਆ ਕੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਸਾਢੇ ਤਿੰਨ ਸਾਲ 'ਚ ਮਜੀਠੀਆ ਸਾਹਿਬ ਦੇ ਖਿਲਾਫ ਇੱਕ ਸਬੂਤ ਨਹੀਂ ਤੁਸੀਂ ਪੇਸ਼ ਕਰ ਗਏ? ਕੀ ਤੁਹਾਡਾ ਡੀਜੀਪੀ ਕਰ ਰਿਹਾ? ਕੀ ਤੁਹਾਡਾ ਏਜੀ ਆਫਿਸ ਕਰ ਰਿਹਾ? ਕੀ ਤੁਹਾਡੀ ਵਿਜੀਲੈਂਸ ਕਰ ਰਹੀ ਆ? ਇਸ ਇਹਦਾ ਮਤਲਬ ਕੀ ਸਮਝਿਆ ਜਾਵੇ? ਜਦੋਂ ਤੁਹਾਨੂੰ ਕੁਝ ਲੱਭਦਾ ਨਹੀਂ, ਤੁਸੀਂ ਸਿਰਫ ਛੇ ਮਹੀਨੇ ਬਾਅਦ ਇੱਕ ਡਰਾਮਾ ਕਰਨ ਦੇ ਲਈ, ਇਹ ਮੀਡੀਆ ਤੇ ਖਬਰ ਚਲਾਉਣ ਲਈ, ਤੁਹਾਡੇ ਮੰਤਰੀ ਸਪੋਕਸਪਰਸਨ ਜਿਹੜਾ ਹੈ ਉਹ ਪ੍ਰਚਾਰ ਕਰਨ ਲਈ, ਇਹ ਤੋਂ ਬਾਅਦ ਕੁਝ ਨਹੀਂਗਾ ਹੋਰ। ਜਦੋਂ ਵਿਜੀਲੈਂਸ ਦੇ ਜਾ ਕੇ ਕੋਲ ਜਦੋਂ ਤੁਸੀਂ ਬੁਲਾਉਂਦੇ ਹੋ, ਬੰਦਾ ਜਾਂਦਾ ਏ, ਹਾਜ਼ਰ ਹੁੰਦਾ ਏ, ਉੱਥੇ ਕੁਐਸਚਨਿੰਗ ਕਰਦੇ ਹੋ ਤੁਸੀਂ, ਸਾਰਾ ਦਿਨ ਦਿਨ ਕੁਐਸਚਨਿੰਗ ਕਰਦੇ ਹੋ। ਜਦੋਂ ਤੁਹਾਨੂੰ ਫੇਰ ਨਹੀਂ ਲੱਭਦਾ ਕੁਝ, ਫੜ ਕੇ ਕੀ ਕਰੋਗੇ? ਫੜ ਕੇ ਕੀ ਕਰੋਗੇ? ਸਿਰਫ ਖਬਰ, ਉਦੋਂ ਬਾਅਦ ਬੇਲ। ਤੇ ਕੋਰਟ ਦੇ ਵਿੱਚ ਇਹ ਤੇ ਹੋਰ ਫਸੋਗੇ ਤੁਸੀਂ ਇਸ ਵਾਰ, ਕਿਉਂਕਿ ਇਹੀ ਜਦੋਂ ਤਿੰਨ ਨਾ ਮਈ 'ਚ ਮਈ 'ਚ ਤੁਸੀਂ ਇਹ ਤਿੰਨੋਂ ਐਸਐਸਪੀ ਸਸਪੈਂਡ ਕੀਤੇ ਆ ਸਰਕਾਰ ਨੇ। ਮੈਂ ਪੁੱਛਦਾ ਆਮ ਆਦਮੀ ਨੂੰ ਵੀ ਜਦੋਂ ਸਸਪੈਂਡ ਤੁਸੀਂ ਕੀਤੇ ਤੇ ਫਿਰ ਕੀ ਉਹਨਾਂ ਦੇ ਗਲੇ ਤੇ, ਉਹਨਾਂ ਦੇ ਪਾ ਕੇ ਗਲੇ ਤੇ ਦੱਬ ਕੇ ਕੀ ਉਹਨਾਂ ਤੋਂ ਕਹਾਇਆ?
ਵੀ ਫੜੋ ਮਜੀਠੀਏ ਨੂੰ, ਫੜੋ ਜਿਹੜਾ ਭਗਵੰਤ ਮਾਨ ਦੇ ਉਲਟ ਬੋਲਦਾ। ਫਿਰ ਉਹਨਾਂ ਨੂੰ ਤੁਸੀਂ ਬਹਾਲ ਕੀਤਾ। ਜਿਹਦੀ ਨੌਕਰੀ ਤੇ ਪੈ ਗਈ, ਜਿਹਦੀ ਨੌਕਰੀ ਖੋਹ ਲਈ, ਉਹ ਕਰੇ ਕੀ? ਨੌਕਰੀ ਖੋਹਣ ਤੋਂ ਬਾਅਦ ਉਹਨਾਂ ਨੂੰ ਤੁਸੀਂ ਆਹ ਕੰਮ ਕਰਾ ਕੇ ਅੱਜ ਉਹੀ ਐਸਐਸਪੀ ਨੇ ਜਿਹੜੇ ਉਹ ਫੜਾ ਫੜਾਈ ਕਰ ਰਹੇ ਆ, ਜਿਨ੍ਹਾਂ ਨੂੰ ਤੁਸੀਂ ਮਈ ਅਠੱਤੀ ਦਿਨ ਪਹਿਲਾਂ, ਤੀਹ ਦਿਨ ਪਹਿਲਾਂ ਸਸਪੈਂਡ ਕੀਤਾ ਸੀ, ਤੇ ਅੱਜ ਉਹਨਾਂ ਤੋਂ ਇਹੀ ਕੰਮ ਕਰਵਾ ਰਹੇ ਹੋ। ਉਹ ਵਿਚਾਰੇ ਕੀ ਕਰਨਗੇ? ਉਹ ਤਾਂ ਮੁਲਾਜ਼ਮ ਨੇ ਕਰਨਾ ਹੀ ਆ ਉਹਨਾਂ ਨੇ। ਪਰ ਭਗਵੰਤ ਮਾਨ ਸਾਹਿਬ, ਇਹ ਯਾਦ ਰੱਖਿਓ, ਇਹ ਸੱਚੇ ਮਿੱਤਰ ਹੁੰਦੇ ਆ ਪੁਲਿਸ ਵਾਲੇ। ਇਹਨਾਂ ਨੇ ਜਿਹੜੇ ਅੱਜ ਸਲੂਟ ਮਾਰਦੇ ਆ ਸਤਾਈ ਤੋਂ ਬਾਅਦ, ਜਦੋਂ ਤੁਸੀਂ ਮੈਨੂੰ ਯਾਦ ਆਉਂਦੀ ਆ ਇਹ ਤਸਵੀਰ ਤੁਹਾਡੀ, ਜਿਹੜੇ ਜਦੋਂ ਤੁਸੀਂ ਸਕਿੱਟਾਂ ਕਰਦੇ ਸੀ ਨਾ, ਆ ਫੰਟਾਂ ਵਾਲੇ ਬਰਮੁੱਡਾ ਪਾ ਕੇ ਨਾਲੇ ਲਮਕਦੇ ਤੁਹਾਡੇ, ਉਹ ਮੈਨੂੰ ਤਸਵੀਰ ਤੁਹਾਡੀ ਸਾਫ਼ ਦਿਖਦੀ ਆ ਵੀ ਇਹੀ ਐਸਐਸਪੀ ਇਹੀ ਸਭ ਕੁਝ ਤੁਹਾਨੂੰ ਫੜੀ ਬੈਠੇ ਹੋਣਗੇ ਤੇ ਬਾਂਹ ਮਰੋੜ ਕੇ ਪਿੱਛੇ ਹੱਥਕੜੀ ਲਾਏ ਬੈਠੇ ਹੋਣਗੇ। ਇਹ ਗੱਲ ਮੇਰੀ ਯਾਦ ਰੱਖਿਓ, ਮੈਂ ਚੈਨਲ ਤੇ ਤੁਹਾਡੇ ਕਹਿਣਾ।
लेकिन बिट्टू जी, किस तरीके से आप देख रहे हैं, क्योंकि जिस तरीके की राजनीति जो है वो Punjab के अंदर हो रही है, क्योंकि आपको राजनीति, आपका परिवार भी रहा है और आपको समझ भी है।
ਦੇਖੋ, ਪੋਲਿਟਿਕਸ, ਰਾਜਨੀਤੀ ਉਹ ਇੱਕ ਅਲੱਗ ਗੱਲ ਆ, ਪਰ ਤੁਸੀਂ ਸਿਰਫ, ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਅੱਗੇ ਕੀ ਹੁੰਦਾ ਸੀ, ਜੇ ਕਿਸੇ ਨਾਲ ਕੋਈ ਪੁਲਿਸ ਦਾ ਕੇਸ ਸੀ, ਕੋਈ ਵਿਜੀਲੈਂਸ ਦਾ ਕੇਸ ਸੀ, ਉਹਨਾਂ ਤੇ ਛੱਡ ਦਿੱਤਾ ਜਾਂਦਾ ਸੀ ਵੀ ਤੁਸੀਂ ਸੱਚਾਈ ਲੱਭੋ, ਤੁਸੀਂ ਕੋਰਟ 'ਚ ਭਾਈ ਕੇਸ ਚਲਾ ਗਿਆ, ਉੱਥੇ ਸਬੂਤ ਪੇਸ਼ ਕਰੋ। ਹੁਣ ਸਿਰਫ ਕੁਝ ਨਹੀਂ ਹੋ ਰਿਹਾ, ਸਿਰਫ ਤੁਸੀਂ ਛੇ ਮਹੀਨੇ ਬਾਅਦ ਦੁਬਾਰਾ ਫੜ ਕੇ ਉਹੀ ਕੇਸ ਉਹੀ ਕੇਸ 'ਚ ਫੜ ਕੇ ਅੰਦਰ ਲੈ ਜਾਂਦੇ ਹੋ, ਬੇਲ ਹੋ ਜਾਂਦੀ ਆ। ਤਮਾਸ਼ਾ ਕੀ ਆ ਇਹ? ਇਹਦੇ ਨਾਲ ਮਜੀਠੀਆ ਸਾਹਿਬ ਨੂੰ ਫਾਇਦਾ ਹੀ ਹੋ ਰਿਹਾ ਏ। ਉਹ ਬਿਲਕੁਲ ਇਸ ਚੀਜ਼ ਨਾਲ ਉਹਨਾਂ ਨੂੰ ਕੋਰਟ 'ਚ ਵੀ ਭਾਈ ਥੋਤੋਂ ਕੁਝ ਉਹਨਾਂ ਦੇ ਖਿਲਾਫ ਸਬੂਤ ਤਾਂ ਪੇਸ਼ ਨਹੀਂ ਹੁੰਦਾ, ਤੁਸੀਂ ਉਹਨਾਂ ਨੂੰ ਪਾਕ ਸਾਫ਼ ਕਰ ਰਹੇ ਹੋ ਇਹ ਕੰਮ ਕਰਕੇ। ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ, ਰਾਜਨੀਤੀ ਤਾਂ, ਪੋਲਿਟਿਕਸ ਤਾਂ ਦੇਖੋ ਅੱਜ ਕੱਲ੍ਹ ਪੋਲਿਟਿਕਸ ਕੋਈ ਰਹੀ ਨਹੀਂ। ਇਹ ਤਾਂ ਸਿਰਫ ਤੇ ਸਿਰਫ ਜਿਹੜੀ ਇਸ ਵੇਲੇ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਰਹੀ, ਚਾਹੇ ਦਿੱਲੀ ਸੀ ਇਹਨਾਂ ਨੇ ਗੰਦ ਪਾਇਆ, ਹੁਣ ਉਹ Punjab 'ਚੋਂ ਗੰਦ ਪਾ ਰਹੇ ਆ, ਕਿਉਂਕਿ ਇਹ ਬਾਹਰਲੇ, ਇਹਨਾਂ ਨੂੰ ਕੀ Punjab ਦਾ ਮਤਲਬ। ਹੁਣ ਰਾਜ ਸਭਾ ਜਿਵੇਂ ਲੈ ਕੇ ਗਏ ਆ ਲੁੱਟ ਕੇ। ਦੂਜੀ ਗੱਲ, ਪਰਸੈਂਟੇਜ ਤੁਸੀਂ ਮੈਂ ਤੁਹਾਨੂੰ ਦੱਸਿਆ ਕਿਸ ਤਰੀਕੇ ਨਾਲ ਡਿੱਗ ਗਈ। ਰਾਜਨੀਤੀ ਤਾਂ ਇਸ ਵੇਲੇ ਬਹੁਤ ਥੱਲੜੇ ਲੈਵਲ ਦੀ ਜਿਹੜੀ ਆ ਉਹ। ਦੇਖੋ ਅੱਜ ਅੱਜ ਕੀ ਦੇਣਾ, ਅੱਜ ਐਮਰਜੈਂਸੀ, ਪੰਜਾਹ ਸਾਲ ਹੋ ਗਿਆ ਅੱਜ ਐਮਰਜੈਂਸੀ ਨੂੰ, ਤੇ ਉਹ ਐਮਰਜੈਂਸੀ ਜਿਹੜੇ ਹਾਲਾਤ ਨੇ ਉਹ ਅੱਜ Punjab 'ਚ ਐਮਰਜੈਂਸੀ ਲੱਗੀ ਹੋਈ ਹੈ। ਉਹ ਅੱਜ ਦੁਬਾਰਾ ਇਹ ਚੀਜ਼ਾਂ ਯਾਦ ਕਰਾਈਆਂ ਜਾ ਰਹੀਆਂ। ਐਮਰਜੈਂਸੀ ਵਾਲੇ ਦਿਨ ਇਹ ਦਿਨ ਚੁਣਿਆ ਗਿਆ। ਇਹ ਡਿਕਟੇਟਰ ਆ ਸਭ ਤੋਂ ਵੱਡਾ ਜਿਹੜਾ ਕੇਜਰੀਵਾਲ ਆ, ਅੱਜ ਦੇ ਦਿਨ ਤੇ ਉਹਨੇ ਇਹ ਕਰਕੇ ਦਿਖਾਇਆ ਵੀ ਭੁੱਲਿਓ ਨਾ ਭਾਈ, ਮੈਂ ਵੀ ਬੈਠਾ ਇੱਕ ਜਿਹੜਾ ਐਮਰਜੈਂਸੀ ਦਾ ਉਹਨੂੰ ਕਿਸ ਤਰੀਕੇ ਨਾਲ ਦੁਬਾਰਾ ਤੁਹਾਨੂੰ ਤਰੋ ਤਾਜ਼ਾ ਕਰਕੇ ਦਿਖਾਉਣਾ। ਅੱਜ ਦੇ ਦਿਨ ਤੇ ਉਹਨੇ ਇਹ ਕੰਮ ਕੀਤਾ।
लेकिन आम आदमी पार्टी की तरफ से तो कहा जा रहा है, या मंत्री की तरफ से कहा जा रहा है कि अगर कोई ऐसे कार्य का, काम करेगा तो उसके ऊपर कार्रवाई जो है की जाएगी।
ਚਲੋ ਯਾਰ, ਮੰਤਰੀਆਂ ਦਾ ਉੱਥੇ ਕੀ, ਵਿਚਾਰੇ ਮੰਤਰੀਆਂ ਦਾ ਉੱਥੇ ਹਾਲ ਆ, ਕਿਹੜਾ ਪੁੱਛਦਾ? ਇੱਥੇ ਭਗਵੰਤ ਮਾਨ ਵਰਗੇ ਰੁਲੇ ਪਏ ਆ, ਤੁਸੀਂ ਮੰਤਰੀਆਂ ਦੀ ਗੱਲ ਕਰਦੇ ਹੋ।
तो बिल्कुल ये थे रवनीत सिंह बिट्टू जिन्होंने खास बातचीत की। दिल्ली से कमल कुमार कंसल।